ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਸੰਗਤ ਵੱਲੋਂ ਹਰ ਐਤਵਾਰ ਦੀ ਤਰ੍ਹਾਂ ਚੌਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ ਜਾ ਰਹੀ ਹੈ। ਪਾਠ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ ਕਿ ਸੰਗਤ ਵੱਲੋਂ ਜਿਹੜਾ ਹੈ ਉਹ ਲਾਈਨਾਂ ਵਿੱਚ ਖੜ੍ਹ ਕੇ ਜਿਹੜਾ ਪਾਠ ਕੀਤਾ ਜਾ ਰਿਹਾ ਹੈ। ਜਿੱਥੇ ਜਿੱਥੇ ਸੰਗਤਾਂ ਨੂੰ ਜਗ੍ਹਾ ਮਿਲ ਰਹੀ ਹੈ, ਸੰਗਤਾਂ ਉੱਥੇ ਹੀ ਪਾਠ ਕਰਨਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਹੈ ਸੰਗਤ ਨੇ। ਹਰ ਪਾਸੇ ਜਿਹੜਾ ਹੈ ਸੰਗਤਾਂ ਦਾ ਜਿਹੜਾ ਹੜ੍ਹ ਹੈ ਉਹ ਆ ਚੁੱਕਿਆ ਹੈ। ਐਤਵਾਰ ਦੇ ਐਤਵਾਰ ਦੇ ਦਿਨ ਜਿਹੜਾ ਸੰਗਤਾਂ ਨੇ ਉਹ ਚੁਪਹਿਰਾ ਸਾਹਿਬ ਜਿਹੜਾ ਹੈ ਉਹਦੇ ਵਿੱਚ ਹਾਜ਼ਰੀ ਭਰ ਰਹੀਆਂ ਹਨ। ਮੇਰੇ ਨਾਲ ਸੰਗਤ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ, ਚੁਪਹਿਰਾ ਸਾਹਿਬ ਦੇ ਵਿੱਚ ਜਿਹੜੀ ਸੰਗਤਾਂ ਵੱਲੋਂ ਹਰ ਐਤਵਾਰ ਅਥਾਹ ਸ਼ਰਧਾ ਨਾਲ ਹਾਜ਼ਰੀ ਭਰੀ ਜਾਂਦੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ Baba Deep Singh ਜੀ ਸ਼ਹੀਦ ਬਹੁਤ ਜ਼ਿਆਦਾ ਸੰਗਤ ਬਹੁਤ ਜ਼ਿਆਦਾ ਧੂਮਧਾਮ ਨਾਲ ਜਿੱਦਾਂ ਹਰ ਐਤਵਾਰ ਦੇ ਐਤਵਾਰ ਆਉਂਦੀ ਏ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਲੋਕੀ ਬੜੀ ਸ਼ਰਧਾ ਨਾਲ ਆਉਂਦੇ ਨੇ, ਬੜੇ ਸਤਿਕਾਰ ਨਾਲ ਆਉਂਦੇ ਨੇ। ਇੱਥੇ ਅਟੁੱਟ ਲੰਗਰ ਚੱਲ ਰਹੇ ਨੇ। ਇੱਥੇ ਸੇਵਾਦਾਰ ਵੀ ਬਹੁਤ ਨੇ। ਸੰਗਤ ਦਾ ਬਹੁਤ ਕੰਟਰੋਲ ਕੀਤਾ ਜਾਂਦਾ, ਕਿਸੇ ਦੇ ਨਾਲ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਂਦਾ। ਮੈਂ ਇੰਨਾ ਹੀ ਕਹਿੰਦਾ ਹੁੰਦਾ ਖਿਆ ਖਿਦਮਤ ਚੱਲਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੋਗੇ?
ਹਾਂਜੀ,
ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਮੈਂ ਨੌਜਵਾਨਾਂ ਨੂੰ ਇਹੋ ਹੀ ਮੈਸੇਜ ਦੇਣਾ ਕਿ ਗੁਰੂ ਦੇ ਨਾਲ ਜੁੜੋ ਤੇ ਨਸ਼ਿਆਂ ਤੋਂ ਰਹਿਤ ਹੋਵੋ। ਮੈਂ ਬੇਨਤੀ ਕਰਦਾ ਫਿਰ ਦੁਬਾਰਾ ਵੀ ਨਸ਼ਿਆਂ ਨੂੰ ਕੋ ਨਸ਼ਿਆਂ ਦੇ ਕੋਹੜ ਤੋਂ ਬਚੋ। ਇਹ ਜਿਹੜੀਆਂ ਸਰਕਾਰਾਂ ਨੇ ਨਸ਼ਿਆਂ ਦੇ ਕੋਹੜ 'ਚ ਲਾਈ ਫਿਰਦੀਆਂ ਨੇ, ਇਹਨਾਂ ਤੋਂ ਗੁਰੇਜ਼ ਕਰੋ, ਇਹਨਾਂ ਤੋਂ ਹਟੋ ਤੇ ਗੁਰੂ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਅੱਗੇ ਵੀ ਮੇਰੇ ਨਾਲ ਸੰਗਤ ਮੌਜੂਦ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਐਤਵਾਰ ਨੂੰ ਬਾਬਾ ਜੀ ਦਾ ਜਦੋਂ ਚੁਪਹਿਰਾ ਸਾਹਿਬ ਹੁੰਦਾ ਵਾ ਤੇ ਸੰਗਤ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਦੇ ਨਾਲ ਹੀ ਆਉਂਦੀ ਏ। ਬਾਬਾ ਜੀ ਦੇ ਦਰ ਤੇ ਜਿਹੜਾ ਵੀ ਆਉਂਦਾ, ਉਹਨਾਂ ਦੀ ਮਨੋਕਾਮਨਾ ਵੀ ਬਹੁਤ ਜਲਦੀ ਪੂਰੀ ਹੁੰਦੀ ਏ। ਇਸ ਕਰਕੇ ਚੁਪਹਿਰਾ ਸਾਹਿਬ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਆਪਣੇ ਨਾਲ ਦੇ ਵੀਰਾਂ ਭਾਈਆਂ ਨੂੰ ਕੀ ਮੈਸੇਜ ਦੋਗੇ?
ਬਸ ਸਾਰੀ ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਇੱਥੇ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਚੜ੍ਹਦੀ ਕਲਾ ਵਾ, ਆਉਣਾ ਚਾਹੀਦਾ ਵਾ ਸੰਗਤ ਨੂੰ ਤੇ ਮਹਾਰਾਜ ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਮਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਮੇਰੇ ਨਾਲ ਸੰਗਤਾਂ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਗਤਾਂ ਵਿੱਚ ਅਥਾਹ ਸ਼ਰਧਾ ਦੇਖਣ ਨੂੰ ਮਿਲ ਰਹੀ ਹੈ। ਵੀਰ ਜੀ ਮੌਜੂਦ ਨੇ, ਕਿੱਥੋਂ ਆਉਂਦੇ ਹੋ ਵੀਰ ਜੀ ਤੁਸੀਂ?
ਮੈਂ ਐਕਚੁਅਲੀ ਤੋਂ ਮੇਰਾ ਪਿੰਡ ਡੇਰਾ ਬਾਬਾ ਨਾਨਕ ਹੈ, ਮੈਂ ਗੁਰਦਾਸਪੁਰ ਤਿੱਬੜੀ ਕੈਂਟ ਤੋਂ ਆਉਂਦਾ।
ਤੇ ਹਰ ਐਤਵਾਰ ਸੇਵਾ ਕਰਦੇ ਹੋ?
ਹਾਂ, ਸਾਰਾ ਐਤਵਾਰ ਨੂੰ ਮੈਂ ਸੇਵਾ ਕਰਦਾ ਔਰ ਮੈਂ ਫ੍ਰੀ ਗੱਡੀ ਲੈ ਕੇ ਆਉਂਦਾ ਉੱਥੋਂ। ਉੱਥੇ ਮੈਂ ਟੈਕਸੀਆਂ ਪਾਈਆਂ ਨੇ, ਮੈਂ ਆਪਣੀ ਗੱਡੀ ਦੀ ਫ੍ਰੀ ਸੇਵਾ ਕਰਦਾ, ਨਾਲ ਲੇਡੀਜ਼ ਲੈ ਕੇ ਆਉਂਦਾ ਨੌ ਜਣੀਆਂ, ਉਹਨਾਂ ਕੋਲ ਕੋਈ ਪੈਸਾ ਨਹੀਂ ਲੈਂਦਾ, ਮੈਂ ਫ੍ਰੀ ਸੇਵਾ ਕਰ ਰਿਹਾ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ?
ਮੈਂ ਸੇਵਾ, ਇਹ ਗੁੱਡੀਆ ਮੇਰੀ ਇੱਕ ਸਾਲ ਹੋ ਗਿਆ ਬਾਹਰ ਗਈ ਆ ਤੇ ਉਹਦੇ ਕਰਕੇ ਮੈਂ ਉਹਦੀ ਸੇਵਾ ਕਰ ਰਿਹਾ ਇੱਥੇ ਹੁਣ ਸਾਲ ਤੋਂ।
ਤੇ ਕੀ ਮੈਸੇਜ ਦੇਣਾ ਚਾਹੋਗੇ ਦਿਨੋਂ ਦਿਨ ਜਿਹੜੀ ਇੱਥੋਂ ਦੀ ਸ਼ਰਧਾ ਹੈ ਉਹ ਵੱਧਦੀ ਜਾ ਰਹੀ ਹੈ?
ਬਹੁਤ ਇੱਥੋਂ ਜੀ ਜੋ ਵੀ ਮਨ ਦੀ ਤਮੰਨਾ ਇੱਥੋਂ ਪੂਰੀ ਹੋ ਰਹੀ ਹੈ, ਜੋ ਵੀ ਕੋਈ ਕਰਕੇ ਕਿਰਪਾ ਕਰ। ਲੇਕਿਨ ਇਹ ਜਿਹੜੇ ਆਮ ਬਜ਼ੁਰਗ ਇੱਕ ਦੂਜੇ ਨਾਲ ਬਹਿਸਬਾਜ਼ੀ ਕਰਦੇ, ਨਾ ਕਰੋ। ਇਹਨਾਂ ਦੀ ਸੇਵਾ ਲਾਈ ਹੁੰਦੀ ਆ, ਸੇਵਾਦਾਰਾਂ ਨਾਲ ਕੋਈ ਬਹਿਸ ਨਹੀਂ ਕਰਨੀ ਚਾਹੀਦੀ ਕਿਸੇ ਨੂੰ।
ਸੋ ਇਹ ਸੰਗਤਾਂ ਦਾ ਕਹਿਣਾ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਹਾਜ਼ਰੀ ਭਰਦੀਆਂ ਨੇ। ਆਓ ਹੋਰ ਵੀ ਜਿਹੜੇ ਸੇਵਾਦਾਰ ਇੱਥੇ ਹਾਜ਼ਰੀ ਭਰ ਰਹੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਹਾਜ਼ਰੀ ਭਰ ਰਹੀਆਂ?
ਕਰਦੇ ਸੇਵਾ ਕਰ ਲਾ ਹੁਣ ਇੱਧਰ।
ਸੋ ਸੰਗਤਾਂ ਦੇ ਜਿਹੜਾ ਇੱਥੇ ਹੜ੍ਹ ਹੈ, ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਸੇਵਾ ਕਰ ਰਹੀਆਂ ਨੇ, ਸ- ਪਾਠ ਕਰ ਰਹੀਆਂ ਨੇ, ਹਾਜ਼ਰੀ ਭਰ ਰਹੀਆਂ ਨੇ। ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਉੱਥੇ ਸੇਵਾ ਕਰਦੇ ਨੇ। ਨੌਜਵਾਨ ਵੀਰ ਜੀ ਮੌਜੂਦ ਨੇ, ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਦੇ ਵਿੱਚ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੋ ਹਰ ਸੰਡੇ ਬਾਬਾ ਦੀਪ ਸਿੰਘ ਚੁਪਹਿਰਾ ਸਾਹਿਬ ਹੁੰਦਾ ਹੈ, ਬਹੁਤ ਕਿਰਪਾ ਹੁੰਦੀ ਹੈ। ਹਰ ਵਾਰ ਸੰਗਤ ਵੱਧ ਤੋਂ ਵੱਧ ਹੁੰਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਨੌਜਵਾਨ ਪੀੜ੍ਹੀ ਨਸ਼ਿਆਂ 'ਚ, ਜੇ ਕਿਸੇ ਨੇ ਦੇਖਣੀ ਹੈ ਤੇ ਇੱਥੇ ਆ ਕੇ ਦੇਖੋ, ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰਦੀ ਹੈ। ਅਸੀਂ ਮੰਨਦੇ ਹਾਂ ਨਸ਼ਾ 'ਚ ਹੈਗੀ ਆ, ਪਰ ਇੰਨੇ ਨਹੀਂ ਹੈਗੇ। ਬਹੁਤ ਕਿਰਪਾ ਆ ਮਾਲਕ ਦੀ। ਇੱਥੇ ਆ ਕੇ ਦੇਖੋ ਨੌਜਵਾਨ ਪੀੜ੍ਹੀ ਕਿੱਦਾਂ ਸੇਵਾ ਕਰ ਰਹੀ ਹੈ। ਕੋਈ ਗੁਟਕਾ ਸਾਹਿਬ ਦੀ ਸੇਵਾ ਕਰ ਰਿਹਾ, ਕੋਈ ਬਰਤਨ ਦੀ ਕਰ ਰਿਹਾ, ਕੋਈ ਪੱਖੀ, ਜਿਹਨੂੰ ਜੋ ਸੇਵਾ ਮਿਲਦੀ ਹੈ ਸਾਰੇ ਕਰ ਰਿਹਾ। ਮੈਂ ਕਹਿੰਦਾ ਜੇ ਕਿਸੇ ਨੌਜਵਾਨ ਪੀੜ੍ਹੀ ਦੇਖਣੀ ਹੈ ਤਾਂ ਇੱਥੇ ਆ ਕੇ ਦੇਖੋ, ਸਾਰੇ ਮੁੰਡੇ ਕੁੜੀਆਂ ਸਭ ਮੈਣਾ ਭਾਵਾਂ ਸਭ ਬਹੁਤ ਸੇਵਾ ਕਰਦੇ ਆ। ਬਹੁਤ ਕਿਰਪਾ ਆ Baba Deep Singh ਜੀ ਦੀ। ਬਹੁਤ ਬਹੁਤ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਇੱਥੇ ਤੇ ਹੋਰ ਵੱਧ ਤੋਂ ਵੱਧ ਸੰਗਤ ਨੂੰ ਆਉਂਦੀ ਹੈ ਇੱਥੇ। ਬਹੁਤ ਵਧੀਆ ਕਿਰਪਾ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਕਹਿਣਾ ਚਾਹੋਗੇ ਵੀਰ ਜੀ ਚੁਪਹਿਰਾ ਸਾਹਿਬ ਦੇ?
ਵੇਖੋ ਜੀ, ਪਹਿ- ਪਹਿਲਾਂ ਸਭ ਸਾਰੀ ਸੰਗਤ ਨੂੰ, ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਕਿਸੇ ਨੇ ਪ੍ਰਮਾਤਮਾ ਦੇ ਦਰਸ਼ਨ ਕਰਨੇ ਆ, ਹਰ ਥਾਂ ਵਿਆਪਕ ਹੈ, ਲੇਕਿਨ ਉਹ ਪ੍ਰਮਾਤਮਾ ਜੇ ਉਹ ਅੱਖ ਲਾਵੇ ਤੇ ਉਹ ਤੁਸੀਂ ਇੱਥੇ Baba Deep Singh ਜੀ ਦੇ ਗੁਰਦੁਆਰਾ ਸਾਹਿਬ ਆ ਕੇ ਦੇਖੋ, ਹਰ ਇੱਕ ਨੂੰ ਹੀ ਉਹ ਅੱਖ ਲੱਗੀ ਹੋਈ ਹੈ। ਹਰ ਇੱਕ ਦੇ ਵਿੱਚ ਹੀ ਉਹ ਇੱਕ ਦੂਜੇ ਨੂੰ ਪ੍ਰਮਾਤਮਾ ਦੇ ਰੂਪ 'ਚ ਦਰਸ਼ਨ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੰਗਤ ਦਾ ਕਹਿਣਾ ਸੀ ਕਿ ਉਹ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਨੌਜਵਾਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੇ ਨੌਜਵਾਨ ਨੇ ਹਰ ਪ੍ਰਕਾਰ ਦੀ ਸੇਵਾ ਕਰਕੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਤੇ ਦਿਨੋਂ ਦਿਨ ਜਿਹੜੀ ਸੰਗਤਾਂ ਦੀ ਇੱਥੋਂ ਦੀ ਚੁਪਹਿਰਾ ਸਾਹਿਬ ਪ੍ਰਤੀ ਸ਼ਰਧਾ ਹੈ ਉਹ ਵੱਧਦੀ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।